ਅੱਜ ਤੁਹਾਨੂੰ ਇੱਕ ਐਸੇ ਇਨਸਾਨ ਨਾਲ ਮਿਲਾਉਣ ਜਾ ਰਿਹਾ ਜੋ ਕਿ ਕੰਨ ਦੇ ਨਾਲ weight ਚੱਕ ਰਿਹਾ।
ਇਹ ਜਿਹੜਾ ਸਿਲਸਿਲਾ ਵਾ 2018 ਤੋਂ ਸ਼ੁਰੂ ਹੋਇਆ ਸੀ। 2018 'ਚੋਂ ਮੈਂ ਕਿਲ੍ਹਾ ਰਾਏਪੁਰ ਗਿਆ ਸੀ। ਉੱਥੇ ਮੈਂ ਕਿਸੇ ਦੇ ਕੰਨ ਦੇ ਵਿੱਚ ਕੱਸ ਰਿਹਾ ਸੀ, ਉਹ ਦੋ ਕੰਨਾਂ ਨਾਲ ਚੱਕ ਰਿਹਾ ਸੀਗਾ, ਤਕਰੀਬਨ 50 ਕਿਲੋ 55 ਕਿਲੋ weight ਸੀਗਾ। ਅਤੇ ਮੈਂ ਉਹਦੇ ਜਦੋਂ ਕੱਸਿਆ ਕੰਨ ਦੇ ਵਿੱਚ, ਮੇਰੇ ਦਿਮਾਗ ਦੇ ਵਿੱਚ ਆਇਆ, ਮੈਂ ਕਿਹਾ ਵੀ ਇਹ ਚੀਜ਼ ਤਾਂ ਮੈਂ ਕਰ ਦੂੰ, ਵੀ ਇਹ ਦੋ ਕੰਨਾਂ ਨਾਲ ਚੱਕਦਾ 50 ਕਿਲੋ, ਵੀ ਮੈਂ ਇੱਕ ਕੰਨ ਦੇ ਨਾਲ ਹੀ ਚੱਕ ਦੂੰਗਾ ਇੰਨਾ weight। ਜਦੋਂ 90 ਕਿਲੋ ਚੱਕਿਆ, 20 ਤੋਂ 90 ਦਾ ਜਿਹੜਾ ਸਫ਼ਰ ਸੀ ਉਹ ਅਸੀਂ ਬੰਦ ਕਮਰੇ 'ਚ ਕੀਤਾ, ਕਿਸੇ ਦੇ ਸਾਹਮਣੇ ਨਹੀਂ ਕੀਤਾ। ਜਦੋਂ ਸਾਨੂੰ ਪਤਾ ਲੱਗ ਗਿਆ ਵੀ ਮੈਂ ਪਰਫੈਕਟ ਹੋ ਗਿਆ ਵਾਂ, ਰਾਜਪਾਲ ਕਹਿੰਦਾ ਵੀ ਹੁਣ ਆਪਾਂ ਪਬਲਿਕ ਦੇ ਵਿੱਚ ਆ ਸਕਦੇ ਹਾਂ।
ਜੇ ਖੁਰਾਕ ਦੀ ਗੱਲ ਕੀਤੀ ਜਾਵੇ ਤੇ ਖੁਰਾਕ ਕੀ ਕੀ ਆ ਤੁਹਾਡੀ, ਖਾਣ ਦਾ ਕੀ ਕਿੱਦਾਂ ਕਰਦੇ ਆ, ਜਾਂ ਜਿਹੜੀ ਪ੍ਰੈਕਟਿਸ ਆ ਉਹ ਕਿੱਦਾਂ ਕਰਦੇ ਆ?
ਲੇਕਿਨ ਮੈਂ ਸਭ ਤੋਂ ਪਹਿਲਾਂ ਜਿਹੜੀ ਅਹਿਮ ਚੀਜ਼ ਆ ਆਪਣੀ, 4 ਵਜੇ ਉੱਠ ਕੇ ਪ੍ਰੈਕਟਿਸ ਨੂੰ ਮਾਇਨੇ ਦਿੰਦਾ ਵਾਂ। ਅਗਰ ਮੇਰੀ ਪ੍ਰੈਕਟਿਸ ਨਹੀਂ ਹੋਊਗੀ ਤਾਂ ਮੈਂ ਕੁਝ ਵੀ ਨਹੀਂ ਕਰ ਸਕਦਾ, ਨਾ ਮੇਰਾ ਕੋਈ ਮੈਡਲ ਆਉਣਾ ਵਾ ਅਤੇ ਨਾ ਮੇਰੇ 'ਤੇ ਕਿਸੇ ਦੀ ਕਿਰਪਾ ਹੋਣੀ। ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਦੇਸੀ ਘਿਓ ਨੂੰ ਹੀ ਰੈਕਮੈਂਡ ਕਰਦਾ ਵਾਂ। ਅਗਰ ਕੋਈ ਦੇਖਦਾ ਵਾ, ਕੋਈ ਵੀ ਪਰਸਨ ਸੋਚਦੇ ਹੋਣਗੇ ਕਿ ਇਹ ਬਾਈ ਨੇ weight ਚੱਕਤਾ ਵਾ, ਕਿੱਦਾਂ ਚੱਕਤਾ, ਕਿੱਦਾਂ ਹੋ ਗਿਆ ਇਹਦੇ ਨਾਲ ਵੀ ਇਹਨੇ ਕਿਲ੍ਹਾ ਰਾਏਪੁਰ ਵੀ ਚੱਕਿਆ, ਉੱਥੇ ਵੀ ਚੱਕਿਆ। ਸੋ ਇਹ ਨਾ ਸੋਚੋ ਵੀ ਮੇਰੇ ਕੋਲ ਕੋਈ ਇਲਮ ਆ ਜਾਂ ਮੈਂ ਇਲਮ ਪੜ੍ਹ ਲੈਂਦਾ, ਮੈਂ ਚੱਕ ਲੈਂਦਾ ਵਾਂ, ਉਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਆ। ਮੈਂ ਦੇਸੀ ਘਿਓ ਨੂੰ ਹੀ ਰੈਕਮੈਂਡ ਕਰਦਾ ਵਾਂ। ਮੈਂ ਇਹੀ ਚਾਹੁੰਦਾ ਕਿ ਵੀ ਅਗਰ ਮੈਨੂੰ ਕੋਈ ਦੇਖ ਰਿਹਾ, ਸੁਣ ਰਿਹਾ ਵਾ ਧਿਆਨ ਨਾਲ, ਤਾਂ ਉਹ ਦੇਸੀ ਘਿਓ ਹੀ ਖਾਵੇ। ਚਲੋ ਗੱਡੀਆਂ ਤਾਂ ਮੈਂ ਛੋਟੀਆਂ ਜਿਵੇਂ ਬਲੈਰੋ ਹੋ ਗਈਆਂ, ਇਨੋਵਾ, ਇਹ ਤਾਂ ਕਾਫੀ ਖਿੱਚ ਚੁੱਕਿਆ ਮੈਂ। ਅਤੇ ਹੁਣ ਮੈਂ ਟਰੱਕ ਘੱਟੋ ਘੱਟ 20 ਮੀਟਰ ਖਿੱਚ ਕੇ ਅਤੇ ਉਹ ਗਿਨੀਜ਼ ਬੁੱਕ ਉਹਦੇ 'ਚ ਆਪਣਾ ਨਾਮ ਦਰਜ ਕਰਾਉਣਾ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਅੱਜ ਤੁਹਾਨੂੰ ਇੱਕ ਐਸੇ ਇਨਸਾਨ ਨਾਲ ਮਿਲਾਉਣ ਜਾ ਰਿਹਾ ਜੋ ਕਿ ਕੰਨ ਦੇ ਨਾਲ weight ਚੱਕ ਰਿਹਾ ਔਰ ਗਿਨੀ ਆਫ ਦੇ ਵਿੱਚ ਰਿਕਾਰਡ ਕਾਇਮ ਕੀਤਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਕੋਲ ਆਉਣ ਦਾ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਪਹਿਲਾਂ ਤਾਂ ਆਪਣਾ ਸ਼ੁਭ ਨਾਮ?
ਮੇਰਾ ਨਾਮ ਅਮਰੀਕ ਸਿੰਘ ਜੀ, ਪਿਆਰ ਨਾਲ ਮੈਨੂੰ ਸਾਰੇ ਇੱਥੇ ਮੀਕਾ ਬੁਲਾਉਂਦੇ ਜੀ।
ਮੀਕਾ ਜੀ, ਇਹ ਕਿਸ ਤਰ੍ਹਾਂ ਸਾਰਾ ਹਾਸਲ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ।
ਇਹ ਜਿਹੜਾ ਸਿਲਸਿਲਾ ਵਾ 2018 ਤੋਂ ਸ਼ੁਰੂ ਹੋਇਆ ਸੀ। 2018 'ਚੋਂ ਮੈਂ ਕਿਲ੍ਹਾ ਰਾਏਪੁਰ ਗਿਆ ਸੀ। ਉੱਥੇ ਮੈਂ ਕਿਸੇ ਦੇ ਕੰਨ ਦੇ ਵਿੱਚ ਕੱਸ ਰਿਹਾ ਸੀ, ਉਹ ਦੋ ਕੰਨਾਂ ਨਾਲ ਚੱਕ ਰਿਹਾ ਸੀਗਾ, ਤਕਰੀਬਨ 50 ਕਿਲੋ 55 ਕਿਲੋ weight ਸੀਗਾ। ਅਤੇ ਮੈਂ ਉਹਦੇ ਜਦੋਂ ਕੱਸਿਆ ਕੰਨ ਦੇ ਵਿੱਚ, ਮੇਰੇ ਦਿਮਾਗ ਦੇ ਵਿੱਚ ਆਇਆ, ਮੈਂ ਕਿਹਾ ਵੀ ਇਹ ਚੀਜ਼ ਤਾਂ ਮੈਂ ਕਰ ਦੂੰ, ਵੀ ਇਹ ਦੋ ਕੰਨਾਂ ਨਾਲ ਚੱਕਦਾ 50 ਕਿਲੋ, ਵੀ ਮੈਂ ਇੱਕ ਕੰਨ ਦੇ ਨਾਲ ਹੀ ਚੱਕ ਦੂੰਗਾ ਇੰਨਾ weight। ਅਤੇ ਫਿਰ ਉਹਦੇ ਵਿੱਚ ਉੱਥੇ ਜਦੋਂ ਅਸੀਂ ਮਤਲਬ ਦੇਖਿਆ ਇਹ ਚੀਜ਼, ਜਦੋਂ ਅਸੀਂ ਘਰੇ ਆਏ, ਰਾਜਪਾਲ ਨੇ ਮੇਰੀ ਮਦਦ ਕੀਤੀ। ਰਾਜਪਾਲ ਮੇਰਾ ਦੋਸਤ ਵੀ ਆ, ਭਰਾ ਵੀ ਆ ਮੇਰਾ, ਸਪੋਰਟ ਕਰਦਾ ਰਹਿੰਦਾ ਮੈਨੂੰ।
ਅਤੇ ਉਹਨੇ ਫਿਰ ਇਹ ਕਲੰਪ ਆ ਜਿਹੜਾ ਤਿਆਰ ਕੀਤਾ ਮੇਰਾ, ਕਲੰਪ ਤਿਆਰ ਕਰਕੇ ਅਸੀਂ 20 ਕਿੱਲੋ ਤੋਂ ਸਟਾਰਟ ਕੀਤਾ ਸੀ 2018 ਦੇ ਵਿੱਚ, ਅਤੇ 20 ਕਿੱਲੋ ਤੋਂ ਸਟਾਰਟ ਕਰਕੇ 2018 ਦੇ ਨਵੰਬਰ ਦੇ ਵਿੱਚ ਮੈਂ 90 ਕਿੱਲੋ ਚੱਕਤਾ ਸੀ ਇਹ। ਅਤੇ ਜਦੋਂ 90 ਕਿੱਲੋ ਚੱਕਿਆ, 20 ਤੋਂ 90 ਦਾ ਜਿਹੜਾ ਸਫ਼ਰ ਸੀ ਉਹ ਅਸੀਂ ਬੰਦ ਕਮਰੇ 'ਚ ਕੀਤਾ, ਕਿਸੇ ਦੇ ਸਾਹਮਣੇ ਨਹੀਂ ਕੀਤਾ। ਜਦੋਂ ਸਾਨੂੰ ਪਤਾ ਲੱਗ ਗਿਆ ਵੀ ਮੈਂ ਪਰਫੈਕਟ ਹੋ ਗਿਆ ਵਾਂ, ਰਾਜਪਾਲ ਕਹਿੰਦਾ ਵੀ ਹੁਣ ਆਪਾਂ ਪਬਲਿਕ ਦੇ ਵਿੱਚ ਆ ਸਕਦੇ ਹਾਂ। ਫਿਰ ਤਾਂ ਪਤਾ ਹੀ ਨਹੀਂ ਮੈਂ ਕਿੰਨੇ ਕੁ ਮੇਲਿਆਂ ਦੇ ਵਿੱਚ ਚੱਕ ਚੁੱਕਿਆ ਜਾਂ ਕਿੰਨੇ ਕੁ ਰਿਪੋਰਟਰ ਮੇਰੇ ਕੋਲ ਆ ਚੁੱਕੇ ਆ। ਉਹ ਸਾਰੇ ਰਿਪੋਰਟਰ ਵੀਰਾਂ ਨੇ ਮੈਨੂੰ ਬਹੁਤ ਹਾਈਲਾਈਟ ਕੀਤਾ, ਤੋ ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਗਿਨੀ ਆਫ ਬੁੱਕ ਦੇ ਵਿੱਚ ਰਿਕਾਰਡ ਕਾਇਮ ਕਰਨ ਲਈ ਕਿਸ ਤਰ੍ਹਾਂ ਪ੍ਰੇਰਿਤ ਕੀਤਾ ਗਿਆ ਜਾਂ ਕਿਹਦੇ ਵੱਲੋਂ ਕੀਤਾ ਗਿਆ?
ਇੱਕ ਹੈਗਾ ਵਾ ਵਿਅਕਤੀ, ਉਹਨੇ 82,600 ਚੱਕਿਆ ਵਾ। ਚਲੋ ਉਹਨੂੰ ਸਪੋਰਟ ਸੀਗੀ। ਚਲੋ ਮੈਂ ਜਿਵੇਂ ਕਹਿ ਲਓ ਵੀ ਕਿਸੇ ਤੋਂ ਸਪੋਰਟ ਲਈ ਵੀ ਨਹੀਂ, ਨਾ ਮੈਂ ਕਿਸੇ ਨੂੰ ਕਿਹਾ, ਅਤੇ ਮੈਂ ਤਕਰੀਬਨ ਜੋ ਵੀ ਕੀਤਾ ਆਪਣੇ ਦਮ 'ਤੇ ਹੀ ਕਰੀ ਗਿਆ। ਉਹਨੇ ਟਰਕੀ ਦੇ ਵਿੱਚ 2013 ਦੇ ਵਿੱਚ ਚੱਕਿਆ ਸੀਗਾ 82,600, ਅਤੇ ਉਹਨੂੰ ਸਪੋਂਸਰ ਆ ਗਈ ਸੀਗੀ, ਉਹ ਗਿਆ ਅਤੇ ਉਹਦਾ ਬ੍ਰਦਰ ਗਿਆ, ਦੋਨੇ ਗਏ ਹੋਏ ਸੀਗੇ ਟਰਕੀ ਦੇ ਵਿੱਚ, ਅਤੇ ਉਹਨੇ 5 ਸੈਕਿੰਡ ਹੋਲਡ ਕੀਤਾ ਹੈ। ਨੈੱਟ ਦੇ ਵਿੱਚ ਵੀਡੀਓ ਵੀ ਹੈਗੀ ਹੈ। ਚਲੋ ਮੈਨੂੰ ਸਪੋਂਸਰ ਜਿਵੇਂ ਕਹਿ ਲਓ ਵੀ ਨਹੀਂ ਹੋਈ, ਅਤੇ ਮੈਂ ਆਪਣੇ ਛੱਤ ਦੇ ਉੱਪਰ ਹੀ ਬਣਾ ਕੇ ਵੀਡੀਓ ਅਪਲੋਡ ਕਰਕੇ, ਫੋਟੋਆਂ ਵਗੈਰਾ ਉਹਨਾਂ ਨੂੰ ਡਾਕੂਮੈਂਟਸ ਵਗੈਰਾ ਕੰਪਲੀਟ ਕਰਕੇ ਸਾਰੇ ਮੇਲ ਕਰਤੇ ਸੀਗੇ। ਅਤੇ ਚਲੋ ਮੈਨੂੰ ਮੇਲ ਰਾਹੀਂ ਇਹ ਸਰਟੀਫਿਕੇਟ ਆਇਆ ਅਤੇ ਇੱਕ ਮੈਡਲ ਆਇਆ ਵਾ। ਅਤੇ ਸੋ ਉਹਨੂੰ ਚਲੋ ਸਪੋਰਟ ਹੋ ਗਈ ਸੀਗੀ, ਅਤੇ ਮੇਰਾ ਮਕਸਦ ਸੀਗਾ ਕਿ ਮੈਂ ਵੱਧ ਤੋਂ ਵੱਧ ਵੇਟ ਚੱਕਾਂ। ਅਤੇ ਫਿਰ ਮੈਂ 2025 ਦੇ ਵਿੱਚ ਮਈ ਦੇ ਵਿੱਚ ਆਪਣੇ ਕੋਠੇ ਮੈਂ ਆਪਣਾ 84,500, ਜਿਵੇਂ ਤਕਰੀਬਨ 85 ਕਿੱਲੋ ਹੀ ਗਿਣ ਲਓ, ਗਿਨੀਸ ਦੇ ਵੈਸੇ 85 ਕਿੱਲੋ ਹੀ ਮੇਲ 'ਚ ਮੈਨੂੰ ਮੈਂਸ਼ਨ ਕੀਤਾ ਵੀ ਤੁਸੀਂ 85 ਕਹਿ ਸਕਦੇ ਹੋ ਵੀ 85 ਹੀ ਚੱਕਿਆ ਵਾ। ਅਤੇ ਉਹ ਜਦੋਂ ਮੈਂ ਵੇਟ ਉੱਪਰ ਚੱਕਿਆ, ਉਹਨੇ ਸਿਰਫ 5 ਸੈਕਿੰਡ ਦੇ ਵਿੱਚ ਥੱਲੇ ਰੱਖਤਾ ਸੀਗਾ। ਅਤੇ ਹਰੇਕ ਬੰਦੇ ਦੀ ਅਲੱਗ ਅਲੱਗ ਸ਼ਮਤਾ ਹੁੰਦੀ ਆ। ਅਤੇ ਮੈਂ ਤਾਂ ਸ਼ੁਰੂ ਤੋਂ ਹੀ ਜਿਵੇਂ ਕਹਿ ਲਓ ਜ਼ੋਰ ਅਜ਼ਮਾਈ ਦੇ ਵਿੱਚ ਸ਼ੁਰੂ ਤੋਂ ਫਾਦਰ ਸਾਹਿਬ ਦੀ ਦੇਣ ਆ ਵੀ ਫਾਦਰ ਸਾਹਿਬ ਵੀ ਕਬੱਡੀ ਦੇ ਰੇਡਰ ਸੀਗੇ ਤਕੜੇ, ਅਤੇ ਉਹਨਾਂ ਦਾ ਐਗਜੈਂਪਲ ਆ, ਅਤੇ ਸ਼ੁਰੂ ਤੋਂ ਹੀ ਬਲੱਡ 'ਚ ਜਾਨ ਹੈਗੀ ਆ। ਅਤੇ
ਜੇ ਫਾਦਰ ਸਾਹਿਬ ਕਬੱਡੀ 'ਚ ਸੀ, ਤੁਸੀਂ ਇੱਧਰ ਕਿੱਦਾਂ ਚਲੇ ਗਏ?
ਇੱਦਾਂ ਮਤਲਬ ਡੈਡੀ ਮੇਰੇ ਬਿਜਲੀ ਬੋਰਡ 'ਚ ਸੀਗੇ, ਅਤੇ ਡੈਡੀ ਮੇਰੇ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ, ਪਿੰਡ ਸਾਡਾ ਪੁੰਨੂ ਯਾਰਾ ਵਾ। ਚਲੋ ਪਿੰਡ ਦੀ ਵੀ ਮੈਨੂੰ ਪੂਰੀ ਸਪੋਰਟ ਆ, ਅਤੇ ਉੱਥੇ ਸਾਡੀ ਜਗ੍ਹਾ ਬਣੀ ਹੋਈ ਆ, ਗੁਰਦੁਆਰਾ ਬਣਿਆ ਹੋਇਆ, ਗੁਰੂ ਨਾਨਕ ਸਾਹਿਬ ਉਹਨਾਂ ਦਾ ਨਾਮ ਆ ਗੁਰਦੁਆਰੇ ਦਾ, ਬਾਬਾ ਜੀ ਦੀ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਆ, ਅਤੇ ਉਹਨਾਂ ਦੀ ਮੇਰੇ 'ਤੇ ਬਹੁਤ ਮਿਹਰ ਆ। ਉਹਨਾਂ ਦੇ ਜਦੋਂ ਮੈਂ ਮੱਥਾ ਟੇਕ ਲੈਂਦਾ ਵਾਂ, ਜਾ ਕੇ ਮੈਂ ਫਰਿਆਦ ਕਰ ਦਿੰਦਾ ਵਾਂ, ਅਰਦਾਸ ਕਰ ਦਿੰਦਾ, ਜੋ ਵੀ ਚਲੋ ਕਹਿਣਾ ਚਾਹੀਦਾ ਹੈ ਨਾ, ਅਤੇ ਉੱਥੇ ਜਾ ਕੇ ਜਦੋਂ ਮੈਂ ਆਪਣਾ ਹੱਥ ਜੋੜ ਕੇ ਜੋ ਬਾਬਾ ਜੀ ਕੋਲ ਮੰਗ ਲੈਂਦਾ ਵਾਂ, ਉਹ ਮੈਨੂੰ ਜ਼ਿਆਦਾ ਦੇਰ ਨਹੀਂ, ਮਤਲਬ ਬਹੁਤ ਜਲਦ ਮਿਲ ਜਾਂਦੀ ਮੈਨੂੰ ਉਹ ਚੀਜ਼। ਮੈਂ ਉਹਨਾਂ ਤੋਂ ਮੰਗੀ ਸੀ ਕਿ ਮੈਂ ਕਿਹਾ ਬਾਬਾ ਜੀ ਮੈਂ ਗਿਨੀਸ ਵਰਲਡ ਰਿਕਾਰਡ ਬਣਾਉਣਾ ਵੀ ਮੇਰਾ ਸਾਥ ਦਿਓ। ਮਤਲਬ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਵੀ ਮੇਰੇ ਫਾਦਰ ਸਾਹਿਬ ਅੱਜ ਵੀ ਮੇਰੇ ਨਾਲ ਨੇ। ਇਹ ਰਿਕਾਰਡ ਉਹਨਾਂ ਨੇ ਮੈਨੂੰ ਪਹਿਲਾਂ ਹੀ ਸੁਪਨੇ 'ਚ ਆ ਕੇ ਦੱਸਤਾ ਸੀਗਾ, ਕਿ ਵੀ ਮਿੱਕੇ ਤੇਰਾ ਰਿਕਾਰਡ ਬਣੂਗਾ ਅਤੇ ਤੂੰ ਹੌਸਲਾ ਨਹੀਂ ਹਾਰਨਾ। ਅਤੇ ਬਸ ਮੈਂ ਲੱਗਿਆ ਰਿਹਾ, ਲਗਾਤਾਰ ਲੱਗਿਆ ਰਿਹਾ। ਅਤੇ
ਕਹਿ ਸਕਦੇ ਜਿੱਦਾਂ ਕਹਿੰਦੇ ਹੁੰਦੇ ਆਪਾਂ ਬਾਪੂ ਦੇ ਸਿਰ 'ਤੇ ਐਸ਼ਾਂ ਕੀਤੀਆਂ ਜਾਂ ਬਾਪੂ ਦੇ ਸਿਰ 'ਤੇ ਸਰਦਾਰੀ ਕੀਤੀ ਜਾਂਦੀ ਆ।
ਬਿਲਕੁਲ ਬਿਲਕੁਲ, 100% ਗੱਲ ਸੱਚ ਆ ਇਹ। ਮਾਂ ਪਿਓ ਦਾ ਹੱਥ ਹੋਵੇ ਤਾਂ ਬੱਚਾ ਪਤਾ ਨਹੀਂ ਕਿੱਥੇ ਤੋਂ ਕਿੱਥੇ ਪਹੁੰਚ ਜਾਂਦਾ। ਮੇਰੀ ਮੰਮੀ, ਮੇਰੀ ਭੈਣ ਆ, ਮੇਰਾ ਭਰਾ ਵਾ, ਮੇਰੇ ਦੋਸਤ ਜਿੰਨੇ ਇੰਨੇ ਮੈਨੂੰ ਸਪੋਰਟ ਕਰਦੇ ਆ। ਉਹ ਕਹਿੰਦੇ ਮਿੱਕੇ ਤੂੰ ਲੱਗਿਆ ਰਹਿ, ਕੋਈ ਚੱਕਰ ਨਹੀਂ, ਤੇਰੇ 'ਚ ਇੱਕ ਗੋਡ ਗਿਫਟ ਦਿੱਤਾ ਹੈ ਰੱਬ ਨੇ। ਵੀ ਪੰਗੇ ਤਾਂ ਬਹੁਤ ਲੈਂਦੇ ਆ, ਅਸੀਂ ਵੀ ਦੇਖਦੇ ਹਾਂ, ਕਹਿੰਦੇ ਫੇਸਬੁੱਕ 'ਤੇ ਜਾਂ ਨੈੱਟ 'ਤੇ ਦੇਖਦੇ ਹੁੰਦੇ, ਪੰਗੇ ਬਹੁਤ ਲੈਂਦੇ ਆ ਕਹਿੰਦਾ, ਲੇਕਿਨ ਐਵੇਂ ਤੈਨੂੰ ਕਹਿ ਦਈਏ ਵੀ ਤੇਰੇ ਵਰਗਾ ਹਜੇ ਕੋਈ ਦੇਖਿਆ ਨਹੀਂ ਹੈਗਾ, ਵੀ ਤੂੰ ਲੱਗਿਆ ਰਹਿ, ਆਪਣੀ ਮਿਹਨਤ ਜ਼ਿਆਦਾ ਰੱਖ, ਮਿਹਨਤ ਨਾ ਘਟਣ ਦੇਈਂ। ਅਤੇ ਬਸ ਉਹਦੇ ਜਿਵੇਂ ਕਹਿ ਲਓ ਸਪੋਰਟ ਦੇ ਸਿਰ 'ਤੇ ਹੈ ਨਾ ਸਾਰਿਆਂ ਦੇ, ਅਤੇ ਉਹਦੇ ਸਦਕਾ ਮੈਂ ਜਿਹੜਾ ਸਰਟੀਫਿਕੇਟ ਆ ਇਹ ਬਾਬੇ ਨੇ ਮੇਰੀ ਝੋਲੀ 'ਚ ਪਾ ਤਾ। ਮਤਲਬ ਇਹਦਾ ਜਿਹੜਾ ਕ੍ਰੈਡਿਟ ਆ ਮੇਰੇ ਦੋਸਤ ਮਿੱਤਰ ਜਿੰਨੇ ਫੇਸਬੁੱਕ 'ਤੇ ਆ, ਆਲ ਵਰਲਡ 'ਚ ਜਿੰਨਿਆਂ ਨੇ ਵੀ ਮੈਨੂੰ ਸਪੋਰਟ ਕੀਤੀ ਆ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਜੀ।
ਜੇ ਖੁਰਾਕ ਦੀ ਗੱਲ ਕੀਤੀ ਜਾਵੇ ਤਾਂ ਖੁਰਾਕ ਕੀ ਕੀ ਆ ਤੁਹਾਡੀ, ਖਾਣ ਦਾ ਕੀ ਕਿੱਦਾਂ ਕਰਦੇ ਆ ਜਾਂ ਜਿਹੜੀ ਪ੍ਰੈਕਟਿਸ ਆ ਉਹ ਕਿੱਦਾਂ ਕਰਦੇ ਆ?
ਦੇਖੋ ਜੀ, ਮੈਂ ਤੜਕੇ 4 ਵਜੇ ਉੱਠ ਜਾਂਦਾ ਵਾਂ। ਲੋਕੀ ਤਾਂ ਚਲੋ ਸੁੱਤੇ ਰਹਿੰਦੇ ਆ, ਮੈਂ ਗਰਮੀਆਂ 'ਚ ਵੀ ਅਤੇ ਸਰਦੀਆਂ 'ਚ ਵੀ 4 ਵਜੇ ਉੱਠਣਾ ਹੀ ਉੱਠਣਾ ਵਾ। ਕੋਈ ਐ ਨਹੀਂ ਕੋਈ ਰੀਜ਼ਨ ਹੋ ਗਿਆ ਕਿ ਵੀ ਮੈਂ ਨਹੀਂ ਉੱਠ ਸਕਿਆ ਜਾਂ ਮੈਂ ਨਹੀਂ ਪ੍ਰੈਕਟਿਸ ਕਰ ਸਕਿਆ, ਲੇਕਿਨ ਮੈਂ ਸਭ ਤੋਂ ਪਹਿਲਾਂ ਜਿਹੜੀ ਅਹਿਮ ਚੀਜ਼ ਆ ਆਪਣੀ 4 ਵਜੇ ਉੱਠ ਕੇ ਪ੍ਰੈਕਟਿਸ ਨੂੰ ਮਾਇਨੇ ਦਿੰਦਾ ਵਾਂ। ਅਗਰ ਮੇਰੀ ਪ੍ਰੈਕਟਿਸ ਨਹੀਂ ਹੋਊਗੀ ਤਾਂ ਮੈਂ ਕੁਝ ਵੀ ਨਹੀਂ ਕਰ ਸਕਦਾ, ਨਾ ਮੇਰਾ ਕੋਈ ਮੈਡਲ ਆਉਣਾ ਵਾ ਅਤੇ ਨਾ ਮੇਰੇ 'ਤੇ ਕਿਸੇ ਦੀ ਕਿਰਪਾ ਹੋਣੀ ਆ। ਇਨਸਾਨ ਨੂੰ ਆਪਣਾ ਕੁਛ ਨਾ ਕੁਛ ਕਰਨ ਲਈ, ਆਪਣਾ ਜਜ਼ਬਾ ਦਿਖਾਉਣ ਲਈ ਮਿਹਨਤ ਕਰਨੀ ਹੀ ਪੈਂਦੀ ਆ। ਅਗਰ ਮਿਹਨਤ ਕਰੋਗੇ ਤਾਂ ਪਰਮਾਤਮਾ ਵੀ ਤੁਹਾਡਾ ਸਾਥ ਦੇ ਦੂਗਾ। ਤਾਂ ਸੋ ਇਹ ਮਿਹਨਤ ਦੇ ਵਿੱਚ ਆ ਵੀ ਮੇਰੀ ਮਿਹਨਤ ਵੀ ਆ ਅਤੇ ਸਾਡੇ ਜਿਹੜੇ ਬਾਬਾ ਜੀ ਆ ਗੁਰੂ ਨਾਨਕ ਸਾਹਿਬ, ਪੁੰਨੂ ਮਜਾਰੇ ਪਿੰਡ 'ਚ ਸਾਡੀ ਜਗ੍ਹਾ ਵਾ ਬਾਬਾ ਜੀ ਦੀ ਬਣੀ ਹੋਈ ਆ, ਅਤੇ ਉਹ ਜਗ੍ਹਾ 'ਤੇ ਵੀ ਤੁਹਾਨੂੰ ਮੈਂ ਦੱਸਦਾ ਵਾਂ, ਉਹ ਜਗ੍ਹਾ ਦਾ ਘੱਟੋ ਘੱਟ ਸਾਡੇ ਪਿੰਡ ਦੇ ਵਿੱਚ 6 ਕਰੋੜ ਰੁਪਇਆ ਇਕੱਠਾ ਹੋ ਚੁੱਕਿਆ ਜੀ। ਬਹੁਤ ਵੱਡੀ ਗੱਲ ਹੈ ਜੀ, 6 ਕਰੋੜ। ਉਹ ਵੀ ਸਾਰੇ NRI ਆ, ਜਿੰਨੇ ਸਾਡੇ ਪਿੰਡ 'ਚ ਜਿਨ੍ਹਾਂ ਨੇ ਸੇਵਾ ਕੀਤੀ ਬਾਬਾ ਜੀ ਦੇ ਗੁਰਦੁਆਰੇ ਦੇ ਵਿੱਚ, ਉਹ ਸਾਰੇ ਬੰਦੇ ਇੰਨੀ ਕੁ ਤਰੱਕੀ ਕਰ ਰਹੇ, ਇੰਨਾ ਕੁ ਪੈਸਾ ਆ ਰਿਹਾ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਮਤਲਬ ਜਿਹੜੀ ਮੇਨ ਸਪੋਰਟ ਆ ਮੈਨੂੰ ਆਪਣੇ ਬਾਬਾ ਜੀ ਦੀ ਆ, ਗੁਰੂ ਨਾਨਕ ਸਾਹਿਬ ਜਿਹੜਾ ਪੁੰਨੂ ਮਜਾਰਾ ਸਾਡਾ ਪਿੰਡ ਆ, ਉਹਨਾਂ ਦੀ ਸਪੋਰਟ ਆ ਜੀ ਸਾਨੂੰ ਮੇਨ।
ਅਤੇ ਜੇ ਖੁਰਾਕ ਦੀ ਗੱਲ ਕੀਤੀ ਜਾਵੇ, ਜਿਹੜੀ ਡਾਈਟ ਆਪਣੀ ਉਹ ਕੀ ਕੀ ਹੈ, ਕਿਸ ਤਰ੍ਹਾਂ ਲੈਂਦੇ ਆ, ਕਿਸ ਟਾਈਮ, ਟਾਈਮ ਪੀਰੀਅਡ ਕੀ ਆ ਉਹਨਾਂ ਦਾ?
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਦੇਸੀ ਘਿਓ ਨੂੰ ਹੀ ਰੈਕਮੈਂਡ ਕਰਦਾ ਵਾਂ। ਅਗਰ ਕੋਈ ਦੇਖਦਾ ਵਾ, ਕੋਈ ਵੀ ਪਰਸਨ, ਸੋਚਦੇ ਹੋਣਗੇ ਵੀ ਕਿ ਇਹ ਬਾਈ ਨੇ weight ਚੱਕਤਾ ਵਾ, ਕਿੱਦਾਂ ਚੱਕਤਾ, ਕਿੱਦਾਂ ਹੋ ਗਿਆ ਇਹਦੇ ਨਾਲ ਵੀ ਇਹਨੇ ਕਿਲ੍ਹਾ ਰਾਏਪੁਰ ਵੀ ਚੱਕਿਆ, ਉੱਥੇ ਵੀ ਚੱਕਿਆ। ਸੋ ਇਹ ਨਾ ਸੋਚੋ ਵੀ ਮੇਰੇ ਕੋਲ ਕੋਈ ਇਲਮ ਆ ਜਾਂ ਮੈਂ ਇਲਮ ਪੜ੍ਹ ਲੈਂਦਾ, ਮੈਂ ਚੱਕ ਲੈਂਦਾ ਵਾਂ, ਉਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਆ। ਮੈਂ ਦੇਸੀ ਘਿਓ ਨੂੰ ਹੀ ਰੈਕਮੈਂਡ ਕਰਦਾ ਵਾਂ। ਮੈਂ ਇਹੀ ਚਾਹੁੰਦਾ ਕਿ ਵੀ ਅਗਰ ਮੈਨੂੰ ਕੋਈ ਦੇਖ ਰਿਹਾ, ਸੁਣ ਰਿਹਾ ਵਾ ਧਿਆਨ ਨਾਲ, ਤਾਂ ਉਹ ਦੇਸੀ ਘਿਓ ਹੀ ਖਾਵੇ। 2-4 ਦਿਨ ਨਹੀਂ ਪਚੂਗਾ, ਹੌਲੀ ਹੌਲੀ ਚਮਚਾ, ਅੱਧਾ ਚਮਚਾ ਇੱਦਾਂ ਕਰਕੇ ਵਧਾ ਲਵੇ। ਅਤੇ ਦੇਸੀ ਘਿਓ ਇਹੋ ਜਿਹੀ ਚੀਜ਼ ਆ ਕਿ ਬੋਡੀ ਦਾ ਕੋਈ ਵੀ ਪਾਰਟ ਇਹੋ ਜਿਹਾ ਨਹੀਂ ਰਹਿੰਦਾ ਜਿੱਥੇ ਕੋਈ ਪ੍ਰੋਬਲਮ ਰਹਿੰਦੀ ਹੈ। ਸਾਰੀ ਪ੍ਰੋਬਲਮ ਦੇਸੀ ਘਿਓ ਚੱਕ ਦਿੰਦਾ ਵਾ ਜੜ੍ਹ ਤੋਂ।
ਜੀ, ਅੱਗੇ ਦੀ ਗੱਲ ਕੀਤੀ ਜਾਵੇ, ਅੱਗੇ ਦਾ ਕੀ ਪਲਾਨ ਹੈ, ਕਿਸ ਤਰ੍ਹਾਂ ਕੀ ਕਰਨ ਦਾ ਸੋਚ ਰਹੇ ਹੋ?
ਅੱਗੇ ਦੇਖੋ ਜੀ, ਅੱਗੇ ਹੁਣ ਮੇਰਾ ਹੈਗਾ ਟਰੱਕ ਖਿੱਚਣ ਦਾ ਹੈਗਾ ਵਾ, ਕਿਸੇ ਗੋਰੇ ਨੇ ਟਰੱਕ 15 ਕੁ ਮੀਟਰ ਖਿੱਚਿਆ ਵਾ। ਮੈਂ ਚੈੱਕ ਕਰ ਰਿਹਾ ਕਿਉਂਕਿ ਮੇਰੀ ਕੈਟਾਗਰੀ ਜਿਹੜੀ ਹੈ ਟੈਲੈਂਟ ਦੀ ਆ, ਮੈਂ ਇਹੀ ਵੀਡੀਓ ਦੇਖਦਾ ਹੁੰਦਾ ਜ਼ਿਆਦਾਤਰ ਨੈੱਟ 'ਚ। ਅਤੇ ਕਿਸੇ ਗੋਰੇ ਨੇ ਖਿੱਚਿਆ ਟਰੱਕ, ਉਹਨੇ 15 ਕੁ ਮੀਟਰ ਖਿੱਚਿਆ ਵਾ। ਚਲੋ ਗੱਡੀਆਂ ਤਾਂ ਮੈਂ ਛੋਟੀਆਂ ਜਿਵੇਂ ਬਲੈਰੋ ਹੋ ਗਈਆਂ, ਇਨੋਵਾ, ਇਹ ਤਾਂ ਕਾਫੀ ਖਿੱਚ ਚੁੱਕਿਆ ਮੈਂ।
ਜੀ
ਅਤੇ ਹੁਣ ਮੈਂ ਟਰੱਕ ਘੱਟੋ ਘੱਟ 20 ਮੀਟਰ ਖਿੱਚ ਕੇ ਅਤੇ ਉਹ ਗਿਨੀਜ਼ ਬੁੱਕ ਉਹਦੇ 'ਚ ਆਪਣਾ ਨਾਮ ਦਰਜ ਕਰਾਉਣਾ ਜੀ।
ਜੀ। ਜੇ ਗੱਲ ਕੀਤੀ ਜਾਵੇ, ਤੁਹਾਡੇ ਇੱਥੇ ਆ ਮੈਡਲਾਂ ਦਾ ਢੇਰ ਲੱਗਿਆ ਹੋਇਆ, ਇਹ ਮੈਡਲ ਕਿੱਥੋਂ ਕਿੱਥੋਂ ਆਏ ਆ?
ਇਹ ਦੇਖੋ ਜੀ, ਇਹ ਅਲੱਗ-ਅਲੱਗ ਕੈਟਾਗਰੀ 'ਚੋਂ ਆ। ਇਹ 2021 ਜਾਂ 22 'ਚ ਮੈਂ ਮਾਸਟਰ ਗੇਮ ਸ਼ੁਰੂ ਕੀਤੀ ਆ, ਉਹ 30 ਤੋਂ ਬਾਅਦ ਸ਼ੁਰੂ ਹੁੰਦੀ ਹੈ ਜੀ। ਅਤੇ ਉਹਦੇ ਵਿੱਚ ਜਦੋਂ ਗੇਮ ਅਸੀਂ ਸ਼ੁਰੂ ਕੀਤੀ ਸੀ ਅਤੇ ਮਾਨ ਸਾਹਿਬ ਨੇ ਫਿਰ ਭਗਵੰਤ ਮਾਨ ਖੇਡ ਮੇਲਾ ਸ਼ੁਰੂ ਕਰਤਾ ਸੀ। ਖੇਡ ਮੇਲੇ ਜਦੋਂ ਮਾਨ ਸਾਹਿਬ ਨੇ ਸ਼ੁਰੂ ਕੀਤਾ, ਉਦੋਂ ਉਹਨਾਂ ਨੇ ਮਤਲਬ ਚਲੋ ਸਟਾਰਟਿੰਗ 'ਚ ਸਟਾਰਟ ਕੀਤਾ, ਥੋੜ੍ਹੀ ਬਹੁਤੀ ਜਿਵੇਂ ਕਹ ਲਓ ਵੀ ਮਿਸਅੰਡਰਸਟੈਂਡਿੰਗ ਹੋਈ ਜਾਂਦੀ ਆ। ਅਤੇ ਉਹਨਾਂ ਨੇ ਜਿਹੜੀ ਮੇਰੀ ਕੈਟਾਗਰੀ ਸੀ, ਮੇਰੀ ਉਮਰ ਸੀਗੀ ਉਦੋਂ 37 38 ਸਾਲ ਸੀਗੀ, ਅਤੇ ਉਹਨਾਂ ਨੇ ਮੈਨੂੰ 21 ਤੋਂ ਲੈ ਕੇ 37 ਦੇ ਵਿੱਚ ਮੈਂ ਖੇਡਣਾ ਸੀ 21 ਸਾਲ ਦੇ ਮੁੰਡਿਆਂ ਨਾਲ। ਫਸਟ ਟਾਈਮ ਖੇਡਣਾ ਸੀ। ਚਲੋ ਪ੍ਰੈਕਟਿਸ ਤਾਂ ਸਾਡੀ ਜਾਰੀ ਸੀਗੀ ਗਰਾਊਂਡ ਦੇ ਵਿੱਚ, ਮਾਸਟਰ ਖੇਡਦਾ ਹੁੰਦਾ ਸੀ ਮੈਂ। ਅਤੇ ਉਦੋਂ 21 ਸਾਲ ਦੇ ਲੈ ਕੇ 40 ਸਾਲ ਦੇ ਮੁੰਡਿਆਂ 'ਚ ਪਰਫੋਰਮੈਂਸ ਕੀਤੀ ਸੀ ਮੈਂ। ਡਿਸਕਸ, ਸ਼ੋਟਪੁੱਟ, ਹੈਮਰ ਅਤੇ ਜੈਵਲਨ, ਇਹ 4-5 ਗੇਮਾਂ ਜਿਹੜੀਆਂ ਮੈਂ ਇਹਦੀ ਪ੍ਰੈਕਟਿਸ ਕਰਦਾ ਵਾਂ।
ਜੀ
ਅਤੇ ਉਦੋਂ ਮੇਰਾ ਡਿਸਕਸ ਦੇ ਵਿੱਚ ਤੀਜੀ ਪਲੇਸ ਪਈ ਸੀਗੀ।
ਜੀ
ਜਿਹੜੇ ਮੇਰੇ ਨਾਲ ਪਰਫੋਰਮੈਂਸ ਕਰ ਰਹੇ ਸੀਗੇ, ਦੋਨੇ ਸਰਕਾਰੀ ਟੀਚਰ ਸੀਗੇ। ਇੱਕ ਬਾਬਾ ਜੀ ਆ, ਉਹ ਅੱਜ ਕੱਲ੍ਹ ਫੇਸਬੁੱਕ 'ਤੇ ਵੀ ਪ੍ਰਚਲਿਤ ਨੇ, ਪ੍ਰਭਜੋਤ ਕਰਕੇ ਉਹ ਬਾਬਾ ਜੀ ਆ, ਉਹ ਆਪਣਾ ਕੀ ਕਹਿੰਦੇ ਆ, ਸਮਰਾਲੇ ਟੀਚਰ ਲੱਗੇ ਹੋਏ ਨੇ ਉਹ।
ਜੀ।
ਅਤੇ ਫਸਟ ਉਹਨਾਂ ਦਾ ਪਿਆ ਸੀਗਾ ਅਤੇ ਸੈਕਿੰਡ ਕੋਈ ਆਪਣਾ ਇੱਧਰ ਕੀ ਕਹਿੰਦੇ ਆ, ਇੱਧਰ ਤਰਨ ਤਾਰਨ, ਇੱਧਰ ਕੀ ਕਹਿੰਦੇ ਆਪਣਾ ਇੱਧਰਲੀ ਸਾਈਡ ਪੈਂਦਾ ਵਾ ਕੋਈ, ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਮਿੱਠੂ ਮਿੱਠੂ ਆ ਮੁੰਡਾ, ਉਹ ਵੀ ਸਰਕਾਰੀ ਟੀਚਰ ਆ। ਸੈਕਿੰਡ ਉਹ ਆਇਆ ਸੀਗਾ, ਥਰਡ ਮੈਂ ਸੀਗਾ। ਅਤੇ ਉਹ ਮੈਨੂੰ ਕਹਿੰਦੇ ਵੀ ਤੁਹਾਡੀ ਨੌਕਰੀ ਹੈ ਕਿਤੇ ਸਰਕਾਰੀ, ਕਿ ਵੀ ਅਸੀਂ ਤਾਂ DP ਹਾਂ ਨਾ। ਅਤੇ ਮੈਂ ਕਿਹਾ ਨਹੀਂ ਜੀ, ਮੈਂ ਨੌਕਰੀ ਨਹੀਂ ਕਰ ਰਿਹਾ, ਮੇਰਾ ਪ੍ਰੋਪਰਟੀ ਦਾ ਕੰਮ ਆ ਜੀ। ਮੈਂ ਕਿਹਾ ਅਤੇ ਮੈਂ ਗਰਾਊਂਡ 'ਚ ਪ੍ਰੈਕਟਿਸ ਕਰਦਾ ਵਾਂ। ਅਤੇ ਇਹ ਮਾਨ ਸਾਹਿਬ ਨੇ ਮੈਂ ਕਿਹਾ ਉਪਰਾਲਾ ਬਹੁਤ ਵਧੀਆ ਕੀਤਾ ਵਾ, ਵੀ ਇਹਦੇ ਨਾਲ ਇਹ ਹੋ ਸਕਦਾ ਵੀ ਜਿਹੜੇ ਨਸ਼ਿਆਂ ਦੇ ਵਿੱਚ ਡੁੱਬੇ ਹੋਏ ਆ, ਜਵਾਨੀ ਡੁੱਬੀ ਹੋਈ ਆ, ਉਹ ਸ਼ਾਇਦ ਹੋ ਸਕਦਾ ਵੀ ਉੱਠ ਕੇ ਇੱਧਰਲੇ ਪਾਸੇ ਆ ਜਾਵੇ।
ਹੂੰ
ਪ੍ਰਾਈਜ਼ ਵੀ ਰੱਖੇ ਉਹਨਾਂ ਨੇ ਵਧੀਆ ਅਤੇ ਫਰਕ ਵੀ ਪਿਆ ਵਾ, ਐਸੀ ਕੋਈ ਗੱਲ ਨਹੀਂ ਹੈਗੀ। 3 ਸੀਜ਼ਨਾਂ ਦੇ ਵਿੱਚ ਜੋ ਸਾਨੂੰ ਪਲੇਅਰ ਦੇਖਣ ਨੂੰ ਮਿਲੇ ਆ, ਯੰਗ ਮੁੰਡੇ ਬਹੁਤ ਆ ਗਏ ਇਹਦੇ ਵਿੱਚ, ਅਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਮਾਨ ਸਾਹਿਬ ਨੇ ਕੋਈ ਚੰਗਾ ਉਪਰਾਲਾ ਕੀਤਾ ਜੀ।
ਜੀ। ਜੇ ਗੱਲ ਕੀਤੀ ਜਾਵੇ, ਕੋਈ ਸਰਕਾਰ ਵੱਲੋਂ ਤੁਹਾਨੂੰ ਅਪਰੋਚ ਹੋਈ ਹੋਵੇ ਜਾਂ ਕੋਈ ਆਇਆ ਹੋਵੇ ਤੱਕ ਮੈਸੇਜ ਕੋਈ ਇਸ ਤਰ੍ਹਾਂ ਦਾ ਹੈ?
ਦੇਖੋ ਜੀ, ਫਿਲਹਾਲ ਜਿਵੇਂ ਹੁਣ ਤੁਸੀਂ ਆਏ ਹੋ ਹੈ ਨਾ, ਹੋਰ ਭਾਈ ਮਿੱਤਰ ਆਏ ਸੀਗੇ ਜਿਹੜੇ ਰਿਪੋਰਟਰ ਸਾਡੇ ਬਾਈ ਜਿੰਨੇ ਵੀ ਆਏ ਆ, ਸ਼ਾਇਦ ਹੋ ਸਕਦਾ ਵੀ ਉਹਨਾਂ ਨੂੰ ਦੇਖ ਕੇ ਵੀ ਕੋਈ ਸਰਕਾਰ ਦਾ ਨੁਮਾਇੰਦਾ ਮੇਰੇ ਕੋਲ ਆਵੇ। ਬਾਕੀ ਜੇ ਆ ਵੀ ਜਾਏਗਾ ਕੋਈ ਚੱਕਰ ਨਹੀਂ ਹੈਗਾ, ਨਹੀਂ ਵੀ ਆਊਗਾ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ।
ਜੀ।
ਮੈਂ ਇੰਡੀਆ ਦਾ ਨਾਮ ਇੱਦਾਂ ਹੀ ਰੋਸ਼ਨ ਕਰਦਾ ਰਹੂੰਗਾ, ਜੋ ਮੇਰਾ ਖਰਚਾ ਮੈਂ ਆਪਣੀ ਜੇਬ 'ਚੋਂ ਹੀ ਕਰਦਾ ਰਹੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਨੂੰ ਕਿਸੇ ਤੋਂ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਕਿ ਮੈਨੂੰ ਉਹ ਨਹੀਂ ਮਿਲਣ ਆਇਆ ਜਾਂ ਮੈਨੂੰ ਇਹ ਨਹੀਂ ਮਿਲਣ ਆਇਆ, ਕੋਈ ਚੱਕਰ ਨਹੀਂ ਹੈਗਾ।
ਹੂੰ
ਮੈਂ ਹਮੇਸ਼ਾ ਮਸਤ ਰਹਿਣਾ ਹੀ ਸਿੱਖਿਆ ਹੋਇਆ ਵਾਂ ਅਤੇ ਹਮੇਸ਼ਾ ਮੈਂ ਮਸਤ ਹੀ ਰਹਿਣਾ ਜੀ।
ਜੀ। ਲਾਸਟ ਵਿੱਚ ਯੂਥ ਨੂੰ ਕੀ ਮੈਸੇਜ ਦੇਣਾ ਕਿ ਜਿਹੜਾ ਨਸ਼ੇ ਵੱਲ ਤੁਰਿਆ ਫਿਰਦਾ ਅੱਜ ਦੀ ਡੇਟ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਵਾਂ। ਅਸੀਂ ਧਾਂਦਰਾ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰ ਰਹੇ ਸੀ, ਮੈਂ ਅਤੇ ਰਾਜਪਾਲ। ਉਹ ਪ੍ਰੈਕਟਿਸ ਕਰਦੇ ਕਰਦੇ ਸਾਨੂੰ ਸਭ ਤੋਂ ਪਹਿਲਾਂ ਮੁੰਡਾ ਮਿਲਿਆ ਹੈਰੀ। ਉਹ ਮੇਰਾ ਦੋਸਤ ਹੀ ਆ, ਮੇਰਾ ਸਟੂਡੈਂਟ ਵੀ ਆ, ਠੀਕ ਹੈ ਜੀ। ਉਹ ਜਦੋਂ ਮੈਨੂੰ ਮਿਲਿਆ, ਅਸੀਂ ਜੈਵਲਿਨ ਸਿੱਟ ਰਹੇ ਸੀਗੇ ਅਤੇ ਮੈਂ ਉਹਨੂੰ ਕਿਹਾ, ਕਹਿੰਦਾ ਭਾਅ ਜੀ ਮੈਂ ਵੀ ਸਿੱਟਣੀ ਆ ਜੈਵਲਿਨ। ਮੈਂ ਕਿਹਾ ਕੋਈ ਦਿੱਕਤ ਨਹੀਂ, ਮੈਂ ਕਿਹਾ ਆ ਜਾ ਤੂੰ। ਉਹਨੇ ਜੈਵਲਿਨ ਇੰਨੀ ਕੁ ਸੋਹਣੀ ਮਾਰੀ ਨਾ, ਮੇਰਾ ਮਨ ਖੁਸ਼ ਹੋ ਗਿਆ। ਮੈਂ ਕਿਹਾ ਯਾਰ ਤੂੰ ਇੰਨੀ ਤੇਰੇ 'ਚ ਕਾਬਲੀਅਤ ਆ, ਮੈਂ ਕਿਹਾ ਯਾਰ ਤੂੰ ਕਿੱਥੇ ਸੀਗਾ? ਕਹਿੰਦਾ ਭਾਅ ਜੀ ਮੈਨੂੰ ਪਤਾ ਹੀ ਨਹੀਂ ਹੈਗਾ ਕੁਛ। ਮੈਂ ਕਿਹਾ ਹੁਣ ਤੂੰ ਕੱਲ੍ਹ ਤੋਂ ਗਰਾਊਂਡ ਤੋਂ ਸਾਡੇ ਨਾਲ ਆਉਣਾ ਵਾ, ਜੈਵਲਿਨ ਸਿੱਟਣੀ ਹੈ ਅਤੇ ਤੂੰ ਮਾਨ ਸਾਹਿਬ ਦਾ ਖੇਡ ਮੇਲਾ ਆ ਰਿਹਾ ਅਤੇ ਤੈਨੂੰ ਉਹਦੇ 'ਚ ਅਸੀਂ ਪਰਫੋਰਮੈਂਸ ਕਰਾਉਣੀ ਆ ਅਤੇ ਤੇਰਾ ਫਸਟ ਪਲੇਸ ਆਉਣੀ ਚਾਹੀਦੀ। ਕਹਿੰਦਾ ਭਾਅ ਜੀ ਮੈਂ ਆਪਣਾ ਬੈਸਟ ਦਊਂਗਾ। ਉਹ ਫਿਰ ਸਾਡੇ ਨਾਲ ਜੁੜ ਗਿਆ। ਉਹਦੇ ਪਤਾ ਨਹੀਂ ਕਿੰਨੇ ਕੁ ਗੋਲਡ ਆਏ ਆ ਭਾਅ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਿੱਥੇ ਵੀ ਜਾਂਦਾ, ਜਦੋਂ ਉਹ ਖੜ੍ਹ ਜਾਂਦਾ ਵਾ, ਉਹ ਨਾਲ ਦੇ ਪਲੇਅਰ ਉਹਨੂੰ ਦੇਖ ਕੇ ਪਹਿਲੇ ਹੀ ਹੌਸਲਾ ਛੱਡ ਦਿੰਦੇ ਆ। ਉਹਦੀ ਪ੍ਰੈਕਟਿਸ ਇੰਨੀ ਕੁ ਜ਼ਬਰਦਸਤ ਆ, ਫੰਟੈਸਟਿਕ ਉਹਦੀ, ਮਤਲਬ ਮੈਂ ਵੀ ਖੁਸ਼ ਹੋ ਗਿਆ ਵੀ ਉਹਦੇ 'ਚ ਇੰਨੇ ਟੈਲੈਂਟ ਆ। ਸੋ ਟੈਲੈਂਟ ਹੈਗਾ ਵਾ। ਫਿਰ ਇੱਕ ਹੋਰ ਆ ਸਾਡਾ ਉਮਰ 'ਚ ਛੋਟਾ, 14-15 ਸਾਲ ਦਾ, ਸਾਹਿਬ ਸਿੰਘ ਉਹਦਾ ਨਾਮ ਆ, ਗੁਰਸਿੱਖ ਬੰਦਾ, ਗਾਤਰਾ ਪਾਇਆ ਉਹਨੇ। ਉਹਦੀ ਸਿਲੈਕਸ਼ਨ ਅਸੀਂ ਪਿੱਛੇ ਜਿਹੇ ਕਰਾਤੀ ਸੀਗੀ, ਆਪਣਾ ਟਰੈਲਾਂ ਹੁੰਦੀਆਂ ਨੇ, ਡਿਸਕਸ ਥਰੋ ਸਿੱਟਦਾ ਮੁੰਡਾ ਉਹ, ਅਤੇ ਉਹਦੀ ਸਿਲੈਕਸ਼ਨ ਹੋ ਗਈ। ਉਹ ਇਸ ਟਾਈਮ ਜਲੰਧਰ ਅਕੈਡਮੀ 'ਚ ਖੇਡ ਰਿਹਾ ਵਾ। ਆਉਣ ਵਾਲੇ ਸਮੇਂ 'ਤੇ ਬਹੁਤ ਅੱਛੇ ਪੋਸਟ ਦੇ ਵਿੱਚ ਜਾਂ ਪੰਜਾਬ ਪੁਲਿਸ ਦੇ ਵਿੱਚ ਜਾਂ ਨੇਵੀ ਦੇ ਵਿੱਚ ਉਹ ਚੱਲ ਜਾਏਗਾ। ਉਹਦੀ ਵੀ ਮਤਲਬ ਅੱਛੀ ਜਿਹੜੀ ਆ ਜ਼ਿੰਦਗੀ ਬਣ ਚੁੱਕੀ ਸਾਡੇ ਨਾਲ ਜੁੜ ਕੇ। ਤੋ ਸੋ ਤੀਜਾ ਜਿਹੜਾ ਵਾ, ਤੀਜਾ ਸਾਡੇ ਨਾਲ ਕ੍ਰਿਸ਼ਨਾ ਮਿਲਿਆ ਮੁੰਡਾ। ਜਿਹੜੇ ਉਹ ਜਲੰਧਰ ਦੇ ਕੋਚਿੰਗ ਦੇ ਅੰਦਰ ਮੁੰਡੇ ਲੈ ਰਹੇ ਆ, ਕੋਚਿੰਗ ਲੈ ਰਹੇ ਆ, ਉਹਨਾਂ ਦਾ ਘੱਟੋ ਘੱਟ 60 ਮੀਟਰ ਦੇ ਕਰੀਬ ਜੈਵਲਿਨ ਸਿੱਟਦੇ ਆ। ਤੋ ਸੋ ਸਾਡਾ ਜਿਹੜਾ ਕ੍ਰਿਸ਼ਨਾ ਵਾ ਮੁੰਡਾ, ਉਹ ਵੀ ਤਕਰੀਬਨ ਨੇੜੇ ਤੇੜੇ ਪਹੁੰਚ ਗਿਆ ਵਾ, 55 ਤੋਂ 60 ਦੇ ਮੀਟਰ ਉਹ ਮਾਰ ਦਿੰਦਾ ਵਾ। ਅਤੇ ਚਲੋ ਹੜ੍ਹਾਂ ਕਰਕੇ ਮਾਨ ਸਾਹਿਬ ਨਹੀਂ ਕਰਾ ਸਕੇ ਕੋਈ, ਚਲੋ ਉੱਧਰ ਵੀ ਜ਼ਰੂਰੀ ਸੀਗਾ ਵੀ ਆਪਣਾ ਪੰਜਾਬ ਹੈ ਨਾ ਉੱਧਰ ਡੁੱਬ ਰਿਹਾ ਵਾ ਅਤੇ ਖੇਡ ਮੇਲਾ ਵੀ ਚੰਗਾ ਨਹੀਂ ਲੱਗਦਾ ਸੀਗਾ। ਸਾਨੂੰ ਆਪ ਨੂੰ ਬਹੁਤ ਦੁੱਖ ਲੱਗਿਆ ਵੀ ਇੰਨੀ ਮਾੜੀ ਗੱਲ ਹੋਈ ਆ। ਚਲੋ ਮਾਨ ਸਾਹਿਬ ਹੁਣ ਸੈੱਟ ਹੋ ਗਿਆ ਸਾਰਾ ਕੁਛ ਅਤੇ ਹੁਣ ਮਾਨ ਸਾਹਿਬ ਸ਼ਾਇਦ ਹੁਣ ਕੀ ਪਤਾ ਕਰਾ ਦੇਵੇ ਖੇਡ ਮੇਲਾ। ਅਤੇ ਉਹ ਕ੍ਰਿਸ਼ਨਾ ਜਿਹੜਾ ਸਾਡਾ ਮੁੰਡਾ ਵਾ, ਸ਼ਾਇਦ ਐਤਕੀ ਉਹ ਜਿਹੜੇ ਅੱਛੇ ਕੋਚਰਸ ਦੇ ਥੱਲੇ ਕੋਚਿੰਗ ਲੈ ਰਹੇ ਆ ਪਲੇਅਰ, ਸ਼ਾਇਦ ਉਹਨਾਂ ਨੂੰ ਉਹ ਅੱਜ ਐਤਕੀ ਮਾਨ ਦੇ ਦੇਵੇ, ਕਿਉਂਕਿ ਪ੍ਰੈਕਟਿਸ ਹੀ ਸਾਡੀ ਬਹੁਤ ਜ਼ਿਆਦਾ ਵਾ।
ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ। ਇੱਦਾਂ ਦੀ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ। ਧੰਨਵਾਦ।